ਨਾਜ਼ਰੀਨ, ਅੱਜ ਦੇ ਇਸ ਮੁਸ਼ਾਇਰੇ ਵਿੱਚ, ਜਿਹੜਾ ਕਿ Mehak Punjab Di ਦੇ ਪ੍ਰੋਗਰਾਮ 'ਚ ਅਸੀਂ ਰਿਕਾਰਡ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ ਕਿ ਸਾਨੂੰ ਪੰਜਾਬ ਦੇ ਸਾਰੇ ਲਹਿਜਿਆਂ ਦੇ, ਸਾਰੇ ਅੰਗਾਂ ਦੀ ਖੁਸ਼ਬੂ ਆ ਰਹੀ ਹੈ। ਇਕਬਾਲ ਕੈਸਰ ਸਾਹਿਬ ਜਿਹੜਾ ਕਲਾਮ ਪੇਸ਼ ਕਰ ਰਹੇ ਸੀ, ਉਹ ਸੁਣ ਕੇ ਤੇ ਵਾਕਈ ਉਹ ਬਾਬਾ ਬੁੱਲ੍ਹੇ ਸ਼ਾਹ ਨੂੰ ਤੇ ਸ਼ਾਹ ਹੁਸੈਨ ਨੂੰ ਮੁਖਾਤਬ ਕਰਕੇ ਬੰਦਾ ਕਿਧਰੇ ਗਵਾਚ ਜਾਂਦਾ ਹੈ। ਔਰ ਜਦੋਂ ਬੰਦਾ ਦੇਖਦਾ ਹੈ ਤੇ ਆਪਣੀ ਇਸ ਧਰਤੀ ਦੇ ਹਵਾਲੇ ਨਾਲ ਤੇ ਸੋਚਦਾ ਹੈ ਕਿ ਜਿਸ ਧਰਤੀ ਦੇ ਐਡੇ ਵੱਡੇ ਬਾਬੇ ਹੋਣ, ਐਡੇ ਵੱਡੇ ਲਿਖਾਰੀ, ਐਡੇ ਵੱਡੇ ਸੂਫੀ, ਉਸ ਧਰਤੀ ਨੂੰ ਤਰੱਕੀ ਦੇ ਹਵਾਲੇ ਨਾਲ ਬਹੁਤ ਅੱਗੇ ਜਾਣਾ ਚਾਹੀਦਾ। ਔਰ ਤਰੱਕੀ ਜ਼ੁਬਾਨ ਦੇ ਹਵਾਲੇ ਨਾਲ ਹੁੰਦੀ ਹੈ, ਆਪਣੇ ਕਲਚਰ ਦੇ ਹਵਾਲੇ ਨਾਲ, ਆਪਣੀ ਤਹਿਜ਼ੀਬ ਦੇ ਹਵਾਲੇ ਨਾਲ। ਹੁਣ ਵੇਲਾ ਆ ਗਿਆ ਹੈ ਕਿ ਮੈਂ ਅੱਜ ਦੇ ਮੁਸ਼ਾਇਰੇ ਦੇ ਆਖਰੀ ਸ਼ਾਇਰ, ਜਿਹੜੇ ਕਿ ਅੱਜ ਦੇ ਮੁਸ਼ਾਇਰੇ ਦੀ ਸਦਾਰਤ ਵੀ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਕਰਾਂ। ਔਰ ਇਹ ਸਾਡਾ ਮਾਣ ਨੇ ਔਰ ਸਾਨੂੰ ਬੜਾ ਫਖਰ ਹੈ, ਅਸੀਂ ਇਹਨਾਂ ਦੇ ਬੜੇ ਮਮਨੂਨ ਹਾਂ ਕਿ ਅੱਜ ਤਸ਼ਰੀਫ ਲਿਆਏ। ਮੈਂ ਬੜੀ ਮੁਹੱਬਤ, ਬੜੇ ਇਹਤਰਾਮ ਨਾਲ Baba Nazmi ਹੋਰਾਂ ਅੱਗੇ ਦਰਖਾਸਤ ਕਰਨੀ ਆ ਕਿ ਤਸ਼ਰੀਫ ਲਿਆਉਣ। Baba Nazmi ਇਸ ਵੇਲੇ ਪੰਜਾਬੀ ਜ਼ੁਬਾਨ ਦੇ ਬਹੁਤ ਵੱਡੇ ਤੇ ਮੰਨੇ ਪਰਮੰਨੇ ਔਰ ਸੱਚੇ ਤੇ ਸੁੱਚੇ ਸ਼ਾਇਰ ਨੇ। ਅਸੀਂ ਬੜੀ ਮੁਹੱਬਤ ਨਾਲ ਇਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਕਿ ਅੱਜ ਆਪਣਾ ਕਲਾਮ ਅਨਾਇਤ ਕਰਨ। ਜਨਾਬ Baba Nazmi.
ਬੜੀ ਮੁਹੱਬਤ, ਬਹੁਤ ਸੋਹਣਾ ਮੁਸ਼ਾਇਰਾ, ਸਾਡੇ ਸੱਜਣਾਂ ਦੀ ਬਹੁਤ ਖੂਬਸੂਰਤ ਸ਼ਾਇਰੀ ਸੁਣੀ। ਬਹਰਹਾਲ, ਤਿੰਨ ਸ਼ੇਰ ਪਹਿਲੇ ਅਰਜ਼ ਕਰਨਾ ਕਿ ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ।
ਵਾਹ।
ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ। ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ।
ਬਹੁਤ ਅੱਛਾ।
ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ।
ਵਾਹ, ਬਹੁਤ ਬਹੁਤ ਅੱਛਾ।
ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਤੇ ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮਸਜਿਦ ਮੰਦਰ ਦਾ। ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮਸਜਿਦ ਮੰਦਰ ਦਾ। ਲਹੂ ਤੇ ਤੇਰਾ ਮੇਰਾ ਲੱਗਣਾ ਤੇਰੇ ਮੇਰੇ ਖੰਜਰ ਨੂੰ।
ਬਹੁਤ ਅੱਛਾ, ਬਹੁਤ ਅੱਛਾ। ਲਹੂ ਤੇ ਤੇਰਾ ਮੇਰਾ ਲੱਗਣਾ।
ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮਸਜਿਦ ਮੰਦਰ ਦਾ। ਲਹੂ ਤੇ ਤੇਰਾ ਮੇਰਾ ਲੱਗਣਾ ਤੇਰੇ ਮੇਰੇ ਖੰਜਰ ਨੂੰ। ਤੇ ਰੱਬ ਕਰੇ ਤੂੰ ਮੰਦਰ ਵਾਂਗੂ ਵੇਖੇਂ ਮੇਰੀ ਮਸਜਿਦ ਨੂੰ। ਰੱਬ ਕਰੇ ਤੂੰ ਮੰਦਰ ਵਾਂਗੂ ਵੇਖੇਂ ਮੇਰੀ ਮਸਜਿਦ ਨੂੰ। ਰਾਮ ਕਰੇ ਮੈਂ ਮਸਜਿਦ ਵਾਂਗੂ ਵੇਖਾਂ ਤੇਰੇ ਮੰਦਰ ਨੂੰ।
ਰੱਬ ਕਰੇ, ਰੱਬ ਕਰੇ ਤੂੰ ਮੰਦਰ ਵਾਂਗੂੰ ਵੇਖੇਂ ਮੇਰੀ ਮਸਜਿਦ ਨੂੰ, ਰਾਮ ਕਰੇ ਮੈਂ ਮਸਜਿਦ ਵਾਂਗੂੰ ਵੇਖਾਂ ਤੇਰੇ ਮੰਦਰ ਨੂੰ। ਤੇ ਬੇਹਿਮਤੇ ਨੇ ਜੇਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿਮਤੇ ਨੇ ਜੇਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਤੇ ਮੰਜ਼ਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜੇਹੜੇ ਘਰੋਂ ਬਣਾ ਕੇ ਟੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ।
ਵਾਹ ਵਾਹ।
ਸਾਹਿਬਾਨ, आज बैसाखी का दिन है।
Position, load, fire!